ਕਸ਼ਮੀਰੀ ਪੰਡਤ ਰੋਂਦੇ ਕੁਰਲਾਉਂਦੇ ਗੁਰੂ ਤੇਗ ਬਹਾਦਰ ਜੀ ਕੋਲ ਆ ਕੇ ਬੈਠ ਕੇ ਰੋਣ ਲੱਗ ਗਏ, ਆਪਣੇ ਬਾਰੇ ਦੱਸਣ ਲੱਗ ਗਏ ਵੀ ਸਾਡੇ ਉੱਪਰ ਕਿੰਨੇ ਤਸੀਹੇ ਹੋ ਰਹੇ ਨੇ, ਸਾਡੇ ਪਰ ਤਸੀਹੇ ਕੌਣ ਕਰ ਰਿਹਾ? ਇਹ ਮੁਗਲ ਸਰਕਾਰ ਕਰ ਰਹੀ ਆ। ਉਦੋਂ ਫਿਰ ਜਦੋਂ ਇਹ ਦੇਖ ਕੇ ਸਭ ਕੁਝ ਆ, ਉਸ ਸਮੇਂ ਨਾ ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨ, ਉਹਨਾਂ ਦੀ ਉਮਰ 9 ਸਾਲ, 9 ਸਾਲ ਦੀ ਉਮਰ ਸੀਗੀ। ਤੇ ਆਣ ਕੇ ਕੋਲ ਕਹਿਣ ਲੱਗੇ ਆਪਣੇ ਪਿਤਾ ਜੀ ਨੂੰ, ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ। ਕੀ ਕਹਿੰਦੇ ਨੇ, ਆਜੋ ਆਪਾਂ ਫਿਰ ਤੁਹਾਡੇ ਨਾਲ ਅੱਗੇ ਸ਼ੇਅਰ ਕਰਦੇ ਹਾਂ। ਇਹ ਜ਼ੁਲਮ ਦੀ ਹੱਦ, ਇਸ ਨੂੰ ਰੋਕਣ ਤਾਂ 9 ਸਾਲ ਦੇ ਤੇ ਆਪਣੇ ਗੁਰੂ ਪਿਤਾ ਦੇ ਮੁਖ ਤੇ ਉਦਾਸੀ, ਚਿੰਤਾ ਤੇ ਖਾਮੋਸ਼ੀ ਵੇਖੀ ਤਾਂ ਆਪਣੀ ਰਸ ਭਰੀ ਮਿੱਠੀ ਆਵਾਜ਼ ਵਿੱਚ ਪ੍ਰਸ਼ਨ ਕੀਤਾ, "ਇਹ ਚਿੰਤਾ ਕੈਸੀ ਹੈ ਮਹਾਰਾਜ? ਕੀ ਸਮੱਸਿਆ ਆਣ ਪਈ ਹੈ?" ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਿਤਾਂ ਤੇ ਹੋ ਰਹੇ ਅੱਤਿਆਚਾਰਾਂ ਦੀ ਸਾਰੀ ਵਾਰਤਾ ਬਾਲਕ ਗੋਬਿੰਦ ਰਾਏ ਨੂੰ ਕਹਿ ਸੁਣਾਈ ਅਤੇ ਬਚਨ ਕੀਤੇ ਕਿ ਇਹ ਜ਼ੁਲਮ ਦੀ ਹੱਦ ਹੈ, ਇਸ ਨੂੰ ਰੋਕਣਾ ਪਵੇਗਾ ਅਤੇ ਜੇਕਰ ਇਸ ਜ਼ੁਲਮੀ ਅੱਤਿਆਚਾਰ ਨੂੰ ਹੁਣੇ ਹੀ ਰੋਕ ਨਹੀਂ ਸਕੇ ਤਾਂ ਫਿਰ ਕਿਵੇਂ ਰੋਕਾਂਗੇ? ਇਸ ਲਈ ਕੁਝ ਨਾ ਕੀਤਾ ਗਿਆ। ਵੀ ਜੇ ਹੁਣ ਦੇਖੋ, ਜਦੋਂ ਸੁਣਾ ਰਹੇ ਨੇ, ਗੁਰੂ ਤੇਗ ਬਹਾਦਰ ਜੀ ਦੱਸ ਰਹੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਕੀ ਕਰ ਰਹੇ ਨੇ, ਇਸ ਨੂੰ ਰੋਕਣਾ ਪਵੇਗਾ ਤੇ ਜੇਕਰ ਇਸ ਜ਼ੁਲਮੀ ਅੱਤਿਆਚਾਰ ਨੂੰ ਹੁਣੇ ਹੀ ਰੋਕਣ ਲਈ ਕੁਝ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਭਾਰਤ ਵਿੱਚ ਕੇਵਲ ਮੁਸਲਮਾਨੀ ਧਰਮ ਹੀ ਹੋਵੇਗਾ, ਹੋਰ ਕੋਈ ਧਰਮ ਨਹੀਂ ਬਚੇਗਾ। ਬਾਲਕ ਗੋਬਿੰਦ ਰਾਏ ਜਲਦ ਹੀ ਸਾਰਾ ਮਸਲਾ, ਹਾਂਜੀ, ਬਾਲਕ ਗੋਬਿੰਦ ਰਾਏ ਜਲਦ ਹੀ ਸਾਰਾ ਮਾਮਲਾ ਸਮਝ ਗਏ ਅਤੇ ਉਹਨਾਂ ਸਹਿਜ ਸੁਭਾਅ ਪੁੱਛਿਆ, "ਕਿਵੇਂ ਰੋਕਣਾ ਹੋਵੇਗਾ ਮਹਾਰਾਜ?" ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਨੂਰਾਨੀ ਪੁੱਤਰ ਦੇ ਨੇਤਰਾਂ ਵਿੱਚ ਝਾਕਦੇ ਹੋਏ ਕਿਹਾ, "ਇਸ ਅੱਤ ਦੇ ਜ਼ੁਲਮ ਨੂੰ ਠੱਲ੍ਹ ਪਾਉਣ ਲਈ ਕਿਸੇ ਅਜਿਹੇ ਮਹਾਂਪੁਰਸ਼ ਨੂੰ ਕੁਰਬਾਨੀ ਦੇਣੀ ਪਵੇਗੀ, ਜਿਹੜਾ ਰੂਹਾਨੀਅਤ ਦੀ ਸਿਖਰ 'ਤੇ ਪੁੱਜਾ ਹੋਵੇ, ਸੰਤਾਂ ਮਹਾਤਮਾ ਦਾ ਸਰਤਾਜ ਹੋਵੇ, ਜਿਸ ਦੇ ਦਿਲ ਵਿੱਚ ਸੱਚੇ ਗਿਆਨ ਦੀ ਰੌਸ਼ਨੀ ਹੋਵੇ। ਇਹ ਸੁਣਦਿਆਂ ਹੀ ਬਾਲਕ ਗੋਬਿੰਦ ਰਾਏ ਨੂੰ ਇਉਂ ਪ੍ਰਤੀਤ ਹੋਇਆ ਕਿ ਉਹਨਾਂ ਦੇ ਨੂਰਾਨੀ ਨੇਤਰਾਂ ਵਿੱਚ ਇੱਕ ਅਨੋਖਾ ਚਾਨਣ ਹੈ। ਉਸ ਤਪ ਅਤੇ ਤਪੱਸਿਆ ਦਾ ਚਾਨਣ ਹੈ। ਤਪੱਸਿਆ ਦਾ ਚਾਨਣ, ਜਿਸ ਦੀ ਰਾਹ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਹਿਲੇ ਜਾਮੇ ਤੋਂ ਚੱਲ ਰਹੇ ਸਨ ਅਤੇ ਉਹਨਾਂ ਨੂੰ ਇਹ ਚਾਨਣ ਨੇਤਰਾਂ ਤੋਂ ਹੁੰਦਾ ਹੋਇਆ ਆਤਮਿਕ ਡੂੰਘਾਈ ਤੱਕ ਉਤਰਦਾ ਇੰਜ ਜਾਪਿਆ, ਜਿਵੇਂ ਲੱਖਾਂ ਮਸ਼ਾਲਾਂ ਨੂੰ ਰੁਸ਼ਨਾਉਂਦਾ, ਕਰੋੜਾਂ ਦੀਪ ਬਾਲਦਾ, ਅਰਬਾਂ ਰੋਸ਼ਨ ਮੁਨਾਰਿਆਂ ਨੂੰ ਨਵੀਂ ਜ਼ਿੰਦਗੀ ਬਖਸ਼ ਰਿਹਾ ਹੈ। ਫਿਰ ਉਹਨਾਂ ਆਪਣੇ ਮੁਖ ਤੋਂ ਸੀਸ ਨਿਵਾ ਕੇ ਬਚਨ ਕੀਤੇ, "ਮਹਾਰਾਜ ਜੀ ਤੋਂ ਵੱਡਾ ਪਰਮਾਤਮਾ, ਆਪ ਜੈਸਾ ਸੰਤ ਮਹਾਂਪੁਰਸ਼ ਇਸ ਧਰਤੀ 'ਤੇ ਹੋਰ ਕੌਣ ਹੋ ਸਕਦਾ ਹੈ?"